ਕੌਡੀ, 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 ਕੌਡੀ।
ਕਹਿੰਦਾ ਫਿਕਰ ਨਾ ਕਰ, ਮੇਰੀ ਕਰਮੇ ਨਾਲ ਗੱਲ ਹੋ ਗਈ ਐ। ਆਹ ਸਾਡਾ ਕਰਮਾ ਐ, ਆਹ ਸਾਡਾ ਕਰਮਾ ਐ। ਉਹ ਰੇਡਾਂ ਪੈਂਦੀਆਂ, ਬੱਲੇ ਬੱਲੇ ਹੋ ਗਈ। ਬੂਟੇ ਬਾਈ ਆ ਜਾ।
ਦੋ ਮਹਾਰਥੀ ਭਿੜ ਪਏ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਮੇਜਰ ਬਰਾੜ ਦੇ ਚਹੇਤੇ। ਪਹਿਲੀ ਕਬੱਡੀ ਦੇ ਬਰਾੜਾ ਭਮੱਕੜ। ਮੇਲਾ ਲੰਡੇਕੇ ਦਾ ਚੱਲਦਾ ਤੇ ਦੁੱਗ ਦੁੱਗ ਆ ਗਿਆ, ਦੁੱਗ ਦੁੱਗ ਆ ਗਿਆ। ਆ ਖੀਰਾਂ ਵਾਲੀਆ ਬੁਲਟ ਆ ਗਿਆ। ਗੁਰਵਿੰਦਰ ਘਾਂਗੇ ਨੇ ਕਿਹਾ ਵੀ ਦਬੁਰਜੀ ਵਾਲਾ ਹਲੇ ਤੱਕ ਨਹੀਂ ਆਇਆ, ਉਹ ਗਰਾਊਂਡ ਦੇ ਵਿੱਚ ਆ ਜਾਵੇ ਦੀਪ। ਇਹ ਧਾਕੜ ਗੋਗੜੀਆਂ ਜੱਗੇ ਦਿਓਲ ਦੀ ਟੀਮ ਲਈ ਖੇਡਿਆ। ਇੱਕ ਪਾਸੇ ਬੁਲਟ, ਇੱਕ ਪਾਸੇ ਧਾਕੜ, ਸਿੰਘ ਫਸ ਗਏ। ਆ ਨਜ਼ਾਰਾ ਵੱਖਰਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ।
ਬੱਲੇ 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 ਬੱਲੇ। ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਚੂ। ਓਏ ਕਹਿੰਦਾ ਰਮਨ ਸਿੱਧੂ ਦਾ ਧੰਨਵਾਦ ਕਰਦੇ ਹੋ। ਰਾਣਿਆ ਚੇਤੇ ਰੱਖੀਂ ਹੁਣ ਰਾਣਿਆ, ਰਮਨ ਸਿੱਧੂ ਚੇਤੇ ਰੱਖੀਂ ਜੋ ਮੈਂ ਕਹਿਣਾ, ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣਦੀ ਐ। ਆਓ ਕਬੱਡੀ, ਕਬੱਡੀ, ਕਬੱਡੀ।
ਆ ਗਿਆ, ਆ ਗਿਆ।
ਇਹ ਬੜਾ ਵੱਡਾ ਚੱਲਦਾ ਐ, ਲੱਖਾਂ ਦੇ ਇਨਾਮ ਐ। ਪਹਿਲਾ ਲੱਖ ਕਹਿੰਦਾ, ਪਹਿਲਾ ਪ੍ਰਾਈਜ਼ 5 ਲੱਖ ਐ, ਦੂਜਾ 3 ਲੱਖ ਐ। ਬੁਲਟ ਕਹਿੰਦੇ ਦੋ ਦੋ ਟੱਪ ਗਿਆ ਮੇਰੇ ਮਿੱਤਰੋ, ਬੁਲਟ ਦੋ ਦੋ ਟੱਪ ਗਿਆ ਐ। ਵੱਡੇ ਫੈਸਲੇ, ਵੱਡੀਆਂ ਗੱਲਾਂ, ਨਹੀਂ ਰੀਸਾਂ ਕਿ ਸਾਡੀ ਨਹੀਂ ਹੋਣਾ। ਪ੍ਰਾਈਜ਼ ਐ, ਬੈਸਟਾਂ ਨੂੰ ਦੁੱਗ ਦੁੱਗ ਨੇ। ਫੀਲਿੰਗਾਂ ਬਹੁਤ ਸੌਖੀਆਂ, ਪਰ ਸਰਵਾਈਵ ਕਰਨਾ ਬਹੁਤ ਔਖਾ ਐ। 1 ਤੋਂ ਲੈ ਕੇ 5 ਲੱਖ ਤੱਕ ਗਿਣਿਓ ਮਾੜਾ ਜਿਹਾ, ਭਮੱਤਰੀ ਲੱਗ ਜਾਂਦੀ ਐ, ਟੈਨਸ਼ਨਾਂ ਵੱਧ ਜਾਂਦੀਆਂ। 5 ਲੱਖ ਪਹਿਲਾ ਪ੍ਰਾਈਜ਼ ਐ। ਕਾਕੇ ਬਾਈ ਲਾਵੇ ਫਿਕਰ, MC ਸਾਹਿਬ, ਇੱਥੋਂ ਤੇ ਕੁਝ ਨਹੀਂ ਹੋਣਾ।
ਐਦੋਂ ਪਰੇ ਵਨ ਮੈਨ ਆਰਮੀ, ਕਹਿੰਦੇ ਆਰਮੀ ਮੇਰੇ ਮਿੱਤਰੋ। ਤਰਸੇਮ ਮਾਹਲਾ ਕਹਿੰਦਾ ਹੈ, ਪਤਾ ਨਹੀਂ ਇਹਦੇ ਖੁਸ਼ੀ ਦੇ ਤਿੰਨ ਜੱਫੇ, ਮੋਨੂ ਪੋਲੈਂਡ, ਗੋਪਾ ਬੈਂਸ, ਗੋਪੀ ਹਕੀਮਪੁਰ, 51,000 ਦੇ ਤਿੰਨ ਜੱਫੇ। ਆਓ ਕਹਿੰਦੇ ਦੁੱਗ ਦੁੱਗ ਖੁਸ਼ੀ ਤੇ ਕਹਿੰਦੇ ਸ਼ਹਿਜ਼ਾਦਾ, ਖੁਸ਼ੀ ਤੇ ਸ਼ਹਿਜ਼ਾਦਾ, ਦੋ ਵੱਡੇ ਮੱਲ ਆ।
ਆਓ ਸਾਹਮਣੇ ਦੁੱਖ ਤੇ ਟੁੱਟਣਗੇ ਦੁੱਖ ਤੇ।
ਭੁਲੱਥਾਂ ਵਿੱਚ ਵੀ ਸਿਰਾ ਹੋਣਾ, ਭੁਲੱਥਾਂ ਵਿੱਚ ਵੀ ਸਿਰਾ ਹੋਣਾ। ਅੱਜ ਲੰਡੇਕੇ ਵਿੱਚ ਸਿਰਾ ਹੋ ਰਿਹਾ। ਬਾਗੀ ਤੇ ਖੁਸ਼ੀ, ਬਾਗੀ ਤੇ ਖੁਸ਼ੀ, ਬਾਗੀ ਤੇ ਖੁਸ਼ੀ। ਦੁੱਗ ਦੁੱਗ ਦੁੱਗ।
ਦੁੱਗ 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 ਦੁੱਗ।
ਆਓ, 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 ਆ, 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 ਆ।
ਤੇ ਮੇਜਰ ਬਰਾੜ ਦਾ ਮੇਲਾ ਅੱਤ ਕਰਵਾ ਗਿਆ, ਅੱਤ ਕਰਵਾ ਗਿਆ। ਕਰਮੇ ਬਾਈ ਦਾ ਮੇਲਾ, ਲੰਡੇ ਕੇ ਦਾ ਮੇਲਾ, ਲੰਡੇ ਕੇ ਦਾ ਮੇਲਾ। ਭੂਰੀ ਤੇ ਸ਼ੀਲੂ, ਭੂਰੀ ਤੇ ਸ਼ੀਲੂ। ਏ ਭਲਵਾਨ ਵੱਡੇ, ਆ ਭੂਰੀ, ਆ ਭੂਰੀ।
ਪੂਰੀ ਵਧਾ ਗਿਆ ਦੂਰੀ, ਭੂਰੀ ਵਧਾ ਗਿਆ ਦੂਰੀ। ਇਹ ਭੂਰੀ ਆ ਤੁਹਾਡਾ।
ਹਰਫ ਨੇ ਆਉਣਾ ਸੀ ਔਰ ਕੁਝ ਵਧਾਈਆਂ ਵੀ ਆ। ਗੱਡੀ ਡਿਫੈਂਡਰ ਜਿਹੜੀ ਕਢਾ ਲਈ ਆ ਵੱਡੇ ਬਾਈ ਨੇ, ਹਰਫ ਚੀਮੇ ਦਾ, ਗੁਲਾਬ ਸਿੱਧੂ ਦਾ। ਇੰਨਾ 'ਚ ਖੜਕਦੀ ਆ, ਇੰਨਾ 'ਚ ਖੜਕਦੀ ਆ। ਆ ਸਾਹਮਣੇ ਸ਼ੀਲੂ, ਭੂਰੀ, ਬੱਲੇ ਓ ਭੂਰੀ, ਓ ਬੱਲੇ ਓ ਭੂਰੀ, ਓ ਬੱਲੇ ਓ ਭੂਰੀ, ਆ ਬੱਲੇ ਓ ਸ਼ੀਲੂ, ਆ ਬੱਲੇ ਓ ਭੂਰੀ, ਆ ਬੱਲੇ ਓ ਸ਼ੀਲੂ, ਬੱਲੇ ਓ ਭੂਰੀ।
ਓ ਤਾੜੀ ਪਾ, ਬਣਦੀ ਆ।
ਤੇ ਅੱਧਾ ਸਮਾਂ ਬਾਕੀ ਹੈ।
ਓਏ ਹਾਫ ਤੋਂ ਬਾਅਦ ਦੀ ਪਹਿਲੀ ਕਬੱਡੀ, ਇਹ ਕੌਣ ਹੈ? ਪਰਮਜੀਤ ਪੁਰੀਆ ਬਾਜਗੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਪਾਸੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਕਰੇਗਾ ਟਰਾਈ? ਦੁੱਗਾ ਵਾਲਾ, ਉਹ ਦੁੱਗਾ ਵਾਲਾ, ਆਓ ਦੁੱਗਾ ਵਾਲਾ, ਦੁੱਗਾ ਵਾਲਾ, ਬਾਗੀ ਤੇ ਦੁੱਗਾ ਵਾਲਾ, ਉਹ ਬਾਗੀ ਤੇ ਦੁੱਗਾ ਵਾਲਾ। ਅੱਜ ਕਹਿੰਦੇ ਚਰਚਾ, ਚਰਚਾ, ਚਰਚਾ।
ਬੱਲੇ, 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 ਬੱਲੇ। ਆ ਦੁੱਗਾ ਵਾਲਾ ਤੇ ਸਿਰਾ ਲਾਉਣ ਲੱਗਿਆ। ਪਰਮਜੀਤ ਪੁਰੇ ਵਾਲਾ ਵੀ ਕਹਿੰਦਾ
ਕਿੱਥੇ ਲੋਟ ਆਉਂਦਾ ਹੈ? ਕਹਿੰਦੇ ਰਮਨ ਸਿੱਧੂ ਦੀ ਟੀਮ, ਰਾਣੇ ਬਲਾਚੌਰੀਏ ਦੀ ਟੀਮ ਇੱਕ ਪਾਸੇ ਖੇਡ ਰਹੀ ਹੈ ਤੇ ਦੂਜੇ ਪਾਸੇ ਜ਼ੋਰ ਲੱਗਿਆ ਉਹ ਕਰਮਪਾਲ ਸਿੱਧੂ ਦਾ, ਮੇਜਰ ਬਰਾੜ ਦਾ, ਉਹ ਜਸਕੀਰਤ ਹੋਰਾਂ ਦਾ। ਐਨ ਬੱਲੇ, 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 ਆ ਬੱਲੇ ਬੱਲੇ ਹੋਈ ਪਈ ਹੈ। ਨਹੀਂ ਰੀਸਾਂ ਦਾ ਹੋ ਜਾਂਦਾ ਇਹ ਵੀ ਅੱਜ ਕਮਾਲ। ਬੁਲਟ, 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 ਲੱਗਦਾ ਬੁਲਟ ਦੇ ਸਲੈਂਸਰ ਦੀਆਂ। ਵਾਹ ਓਏ ਨੌਜਵਾਨਾ, ਇਹਨੇ ਵੀ
ਮੈਚ ਕਹਿੰਦੇ ਚੋਟੀ ਦਾ ਚੱਲਦਾ ਹੈ। ਲਓ ਅਗਲੀ ਰੇਡ।
ਇਹ ਭੂਰੀ, ਭੂਰੀ ਛੰਨਾ ਵਾਲਾ, ਭੂਰੀ ਛੰਨਾ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਮਾਲਵੇ ਦੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਉਹ ਬੱਲੇ ਬੱਲੇ ਕਰਾਉਂਦਾ ਹੋਇਆ, ਉਹ ਬੱਲੇ, ਉਹ ਨਹੀਂ ਰੀਸਾਂ। ਇਹ ਗੱਲ ਨਹੀਂ, ਮੇਜਰ ਲਿਟ ਕੇ ਪਾਲਿਆਂ ਨੂੰ ਹੱਥ ਲਾਉਂਦੇ ਆ। ਆ ਭੂਰੀ ਆ ਗਿਆ ਕਬੱਡੀ ਪਾਉਣ ਦੇ ਲਈ। ਇਹ ਕੈਨੇਡਾ ਦੀ ਧਰਤੀ ਤੋਂ 2.5 ਸਾਲਾਂ ਬਾਅਦ ਉਤਰਿਆ ਹੈ ਤੇ ਜਿੱਦੇ ਨਾਲ ਉਤਰਿਆ ਹੈ, ਉਹਦੇ ਦੀ ਉਡਾਨ ਉਹ ਚੰਗੀ ਭਰਦਾ ਹੈ। ਸ਼ੀਲੂ ਤੇ ਭੂਰੀ, ਆਹ ਟੱਕਰ ਅੱਜ ਦੇਖਣ ਵਾਲੀ ਹੈ, ਆਹ ਟੱਕਰ ਅੱਜ ਦੇਖਣ ਵਾਲੀ ਹੈ, ਆਹ ਟੱਕਰ।
ਸਿਰੇ ਦੀ ਕਬੱਡੀ ਹੋ ਰਹੀ ਹੈ ਲੰਡੇ ਕਿਆਂ ਦੇ ਵਿੱਚ।
ਰਾਣੇ ਬਲਾਚੌਰੀਏ ਦੀ ਟੀਮ ਹੈ। ਉਧਰਲੇ ਪਾਸੇ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਆਹ ਖੀਰਾ ਵਾਲੀਆ ਮੈਦਾਨ ਦੇ ਵਿੱਚ ਵਧਿਆ ਹੋਇਆ। ਇਹ ਧਾਕੜ, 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 ਓ ਧਾਕੜ, ਆਹਾ ਹਾ ਹਾ, ਆਏ ਹਾਏ ਹਾਏ ਹਾਏ।
ਕਿਆ ਬਾਤ ਹੈ।
ਓ ਬੱਲੇ, ਓ ਬੱਲੇ, ਐਕਸ਼ਨ ਹੋ ਗਏ, ਐਕਸ਼ਨ।
ਸਾਡੇ ਪੁਆਇੰਟ ਵਾਲੇ ਵੀਰ ਧਿਆਨ ਦੇਣ, ਰਿਵਿਊ ਵਾਲਾ ਨੰਬਰ ਜਿਹੜਾ ਹੈ, ਉਹ ਸਾਡੇ ਵੀਰ ਤੇ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਵੀ ਰੇਡਰ ਨੂੰ ਦਿੱਤਾ ਗਿਆ ਹੈ।
ਉਹ ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਵਾਧਾ ਹੋਇਆ। ਐਨ ਕਹਿੰਦੇ ਵੱਡਾ ਜ਼ੋਰ ਲੱਗਿਆ ਹੈ ਮੇਜਰ ਬਰਾੜ ਹੋਰਾਂ ਦਾ, ਕਰਮਪਾਲ ਸਿੱਧੂ ਹੋਰਾਂ ਦਾ। ਔਰ ਜਸਕੀਰਤ।
ਆਹ ਨਹੀਂ ਰੀਸਾਂ ਨੌਜਵਾਨਾਂ। ਆਓ ਬੱਲੇ, ਆਓ ਬੱਲੇ, ਵਾਹਿਗੁਰੂ
ਭਾਈ ਸਿਰਾ ਹੋ ਗਿਆ, ਇਸ ਤੋਂ ਉੱਪਰ ਕੀ।
ਹੋਰੀ ਫਤਿਹਗੜ੍ਹ ਵਾਲੇ, ਮਾਨਕ ਹੋਰੀ ਫਤਿਹਗੜ੍ਹ ਵਾਲੇ, ਨੰਬਰਦਾਰ ਵਰਗੇ, ਧੀਰੇ ਵਰਗੇ, ਇਹ ਉਹਨਾਂ ਦਾ ਭਾਣਜਾ ਕਬੱਡੀ ਪਾ ਕੇ ਮੁੜਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਇਹ ਭੂਰੀ ਛੰਨਾ ਵਾਲਾ ਭੂਰੀ ਤੇ ਕਹਿੰਦੇ ਸ਼ੀਲੂ, ਸ਼ੀਲੂ ਤੇ ਭੂਰੀ ਹੋ ਗਈ ਮਿੱਤਰ ਪਿਆਰਿਆ। ਪੁਆਇੰਟ ਕਿਹਦੇ ਖਾਤੇ? ਇਹ ਪੁਆਇੰਟ ਜਿਹੜਾ ਭੂਰੀ ਦੇ ਖਾਤੇ ਆ, ਆਓ ਭੂਰੀ ਦੇ ਖਾਤੇ ਆ। ਦੋ ਸਾਹਣ ਭਿੜ ਪਏ।
ਉਧਰ ਸੋਨੂ।
ਚੱਕ, ਅੱਜ ਲੰਡੇ ਕਿਆਂ ਦੀ ਧਰਤੀ ਹੈ ਤੇ ਕਹਿੰਦੇ ਬੰਨ੍ਹ ਕੇ ਬ੍ਰੇਕ ਮੋੜਨ ਵਾਲੀ ਗੱਲ ਬਣੀ ਪਈ ਹੈ। ਦੁਨੀਆ ਦੇ ਮਹਿੰਗੇ ਮੁੱਲਾਂ ਦੇ ਖਿਡਾਰੀ ਉਹ ਕਰਮਪਾਲ ਹੋਰਾਂ ਨੇ, ਮੇਜਰ ਬਾਈ ਹੋਰਾਂ ਨੇ, ਭਾਈ ਜਲੰਧਰ ਸਿੰਘ ਸਿੱਧੂ ਹੋਰਾਂ ਨੇ, ਆਓ ਸੱਦ ਲੈ, ਸੱਦ ਲੈ, ਆਏ ਹਾਏ ਹਾਏ, ਆਏ ਹਾਏ ਹਾਏ, ਓਏ ਹੋਏ ਹੋਏ ਹੋਏ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।